ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 62। ਬਾਦਲ ਟੌਹੜਾ ਦੀ ਫੁੱਟ ਅਤੇ ਮੇਰੀ ਬਦਲੀ। ਸਿਆਸਤ ਦੇ ਵਿੱਚ ਕੌਣ ਕਿਸੇ ਦਾ ਜਿਹਦਾ ਦਾਅ ਲੱਗੇ ਬਾਜੀ ਮਾਰੇ ਹੂ। ਕੱਲ੍ਹ ਦੇ ਸੱਜਣ ਦੁਸ਼ਮਣ ਬਣਦੇ, ਜਾਨੀ ਦੁਸ਼ਮਣ ਬਣਨ ਪਿਆਰੇ ਹੂ। ਮੇਰੀ ਸਾਰੀ ਨੌਕਰੀ ਵਿੱਚ ਦਰਿਆ ਦੇ ਵਹਾਅ ਦੇ ਉਲਟ ਤੈਰਨ ਦੀ ਆਦਤ ਨੇ ਮੈਨੂੰ ਬਲ ਵੀ ਦਿੱਤਾ ਤੇ ਪਰੇਸ਼ਾਨੀਆਂ ਉਸ ਤੋਂ ਵੀ ਵੱਧ। ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਕਦੇ ਘਬਰਾਇਆ ਨਹੀਂ ਤੇ ਕਦੇ ਹਾਰਿਆ ਨਹੀਂ। ਜਿਹੜਾ ਜੋਗੀ ਜ਼ਹਿਰੀਲੇ ਨਾਗਾਂ ਨਾਲ ਪੰਗੇ ਲਊ, ਉਹ ਕਦੇ ਡੰਗ ਵੀ ਖਾਊ। ਉਹਨਾਂ ਤੋਂ ਬਚਾਅ ਕਰਨਾ ਤੇ ਛੋਟੇ ਸਪੋਲੀਆਂ ਦੀ ਸੰਘੀ ਨੱਪ ਕੇ ਪਟਾਰੀ ਵਿੱਚ ਵੀ ਪਾਉਣਾ ਪੈਂਦਾ ਹੈ। ਟੌਹੜਾ ਸਾਹਿਬ ਦਾ ਧੜਾ ਬਾਦਲ ਸਰਕਾਰ ਚੋਂ ਵੱਖ ਹੋਣ ਨਾਲ ਉਹਨਾਂ ਦੇ ਗਰੁੱਪ ਦੇ ਕਈ ਮੰਤਰੀ ਅਸਤੀਫੇ ਦੇ ਗਏ। ਜਿੱਥੇ ਟੌਹੜਾ ਸਾਹਿਬ ਦੇ ਐਮਐਲਏ ਜਾਂ ਹਲਕਾ ਇੰਚਾਰਜ ਸਰਕਾਰੇ ਦਰਬਾਰੇ ਭਾਰੂ ਸੀ, ਹੁਣ ਬਹੁਤ ਹਲਕੇ ਕੱਦ ਅਤੇ ਕਿਰਦਾਰ ਵਾਲੇ ਬਾਦਲ ਦੇ ਧੜੇ ਦੇ ਲੀਡਰ ਤੇ ਵਰਕਰ ਆਪਣੇ ਆਪਣੇ ਇਲਾਕੇ ਵਿੱਚ ਗੁਰਚਰਨ ਸਿੰਘ ਟੌਹੜਾ ਹੋਣ ਦੀ ਫੀਲਿੰਗ ਲੈਣ ਲੱਗ ਪਏ ਸਨ। ਪਟਿਆਲੇ ਜ਼ਿਲ੍ਹੇ ਵਿੱਚ ਸੱਤਾ ਪਰਿਵਰਤਨ ਨਾਲ ਨਿੱਕੇ ਨਿੱਕੇ ਚੂਹੇ ਚਿੜੇ ਵੀ ਆਪਣੇ ਜੌਹਰ ਵਿਖਾਉਣ ਲੱਗ ਪਏ ਸਨ, ਜਿਨ੍ਹਾਂ ਨੂੰ ਪਹਿਲਾਂ ਕੋਈ ਫੁੱਟੀ ਕੌਡੀ ਬਦਲੇ ਨਹੀਂ ਸਿਆਣਦਾ ਸੀ। ਸਿਆਸਤ ਵਿੱਚ ਜਦੋਂ ਧੜੇ ਬਦਲਦੇ ਨੇ, ਫਿਰ ਛੋਟੇ ਪੱਧਰ ਦੇ ਕਾਰਕੁਨਾਂ ਦੀ ਵੀ ਵੁੱਕਤ ਹੋਣ ਲੱਗ ਜਾਂਦੀ ਹੈ। ਪਟਿਆਲੇ ਵੀ ਕੁਝ ਇੰਝ ਹੀ ਹੋਇਆ। ਮੇਰੀ ਬਦਲੀ ਕਰਾਉਣੀ ਨਵੇਂ ਕਾਰਕੁਨਾਂ ਲਈ ਵਕਾਰ ਦਾ ਮਸਲਾ ਬਣ ਗਿਆ ਸੀ। ਮੈਂ ਕਾਰਪੋਰੇਸ਼ਨ ਪਾਸ ਪੈਸੇ ਖਾਸੇ ਇਕੱਠੇ ਕਰਤੇ ਸੀ। ਕੁਝ ਮੇਰੇ ਸਾਥੀ ਅਫਸਰਾਂ ਦੇ ਮੂੰਹ ਵਿੱਚ ਲਾਲਾਂ ਆ ਰਹੀਆਂ ਸਨ ਕਿ ਕਮਿਸ਼ਨਰੀ ਤੇ ਕਿਵੇਂ ਹੱਥ ਮਾਰਿਆ ਜਾਵੇ। ਮੇਰੀ ਬਦਲੀ ਲਈ ਭਾਜਪਾਈ ਤੇ ਅਕਾਲੀ ਦੋਵੇਂ ਇਕੱਠੇ ਸਨ। ਭਾਜਪਾ ਦੇ ਕਾਰਕੁਨਾਂ ਨੇ ਅਕਾਲੀਆਂ ਨੂੰ ਕਿਹਾ ਕਿ ਤੁਸੀਂ ਵੱਖਰੇ ਤੌਰ ਤੇ ਸੀਐਮ ਕੋਲ ਜਾਓ, ਅਸੀਂ ਸਥਾਨਕ ਸਰਕਾਰ ਮੰਤਰੀ ਕੋਲ ਜਾਂਦੇ ਹਾਂ। ਦੋਵਾਂ ਦੀ ਦਲੀਲ ਇਹ ਸੀ ਕਿ ਜੇ ਇਹ ਕਮਿਸ਼ਨਰ ਪਾਰਲੀਮੈਂਟ ਦੀਆਂ ਚੋਣਾਂ ਤੱਕ ਇੱਥੇ ਰਹਿ ਗਿਆ, ਭਾਜਪਾ ਤੇ ਅਕਾਲੀਆਂ ਦਾ ਪੱਤਾ ਸਾਫ਼ ਕਰ ਦੂ। ਮੈਨੂੰ ਬਲਰਾਮ ਜੀ ਦਾਸ ਟੰਡਨ ਨੇ ਆਪਣੀ ਕੋਠੀ ਬੁਲਾਇਆ, ਬੜੀ ਇੱਜ਼ਤ ਮਾਨ ਸਤਿਕਾਰ ਨਾਲ ਚਾਹ ਮਿੱਠਾ ਖਵਾਇਆ। ਫਿਰ ਕਹਿਣ ਲੱਗੇ, ਕਮਿਸ਼ਨਰ ਸਾਹਿਬ, ਬੰਦੇ ਤੁਸੀਂ ਬਹੁਤ ਚੰਗੇ ਹੋ, ਪੈਸੇ ਨਹੀਂ ਖਾਂਦੇ, ਸ਼ਹਿਰ ਵਿੱਚ ਚੰਗਾ ਕੰਮ ਕਰਦੇ ਹੋ, ਆਮਦਨ ਵੀ ਵਧਾ ਰਹੇ ਹੋ, ਪਰ ਹੈਰਾਨੀ ਇਹ ਹੈ ਕਿ ਲੋਕ ਇਹ ਕਹਿੰਦੇ ਨੇ ਕਿ ਕਮਿਸ਼ਨਰ ਬਹੁਤ ਚੰਗਾ ਹੈ, ਕਮਿਸ਼ਨਰ ਦਾ ਨਾਂ ਪੈਂਦਾ, ਸਾਡੀ ਪਾਰਟੀ ਵਿੱਚ ਪਟਿਆਲਾ ਵਿੱਚ ਭਾਜਪਾ ਵਰਕਰਾਂ ਦਾ ਨਾਮ ਨਹੀਂ ਪੈਂਦਾ। ਤੁਸੀਂ ਇੰਜ ਕਰੋ, ਜਿਹੜੇ ਕੰਮ ਕਰਨੇ ਹੁੰਦੇ ਨੇ ਭਾਜਪਾ ਦੇ ਵਰਕਰਾਂ ਤੋਂ, ਵਾਰਡ ਵਾਈਜ਼ ਪ੍ਰਧਾਨਾਂ ਤੋਂ ਜਾਂ ਜ਼ਿਲ੍ਹਾ ਪ੍ਰਧਾਨ ਤੋਂ ਲਿਸਟ ਲੈ ਲਿਆ ਕਰੋ, ਦੋਵੇਂ ਮਸਲੇ ਹੱਲ ਹੋ ਜਾਣਗੇ, ਭਾਜਪਾ ਦਾ ਨਾਂ ਵੱਜਣ ਲੱਗ ਪਊ। ਮੈਂ ਕਿਹਾ, ਆਪ ਜੀ ਦੀ ਗੱਲ ਤਾਂ ਠੀਕ ਹੈ ਮੰਤਰੀ ਜੀ, ਆਪ ਜੀ ਦਾ ਸੋਚਣ ਦਾ, ਕੰਮ ਕਰਨ ਦਾ ਪੱਧਰ ਵੱਡਾ ਹੈ, ਵਿਜ਼ਨ ਹੈ, ਦੂਰ ਦ੍ਰਿਸ਼ਟੀ ਵਾਲੀ ਸੋਚ ਹੈ। ਮਾਫ ਕਰਨਾ ਜੀ, ਜਿਹੜੇ ਲੋਕਲ ਲੀਡਰ ਨੇ ਉਹ ਛੋਟੇ ਜੇਬ ਕਤਰਿਆਂ ਵਾਲੀਆਂ ਹਰਕਤਾਂ ਕਰਦੇ ਨੇ, ਹਰ ਕੰਮ ਵਿੱਚ ਪੈਸੇ ਭਾਲਦੇ ਨੇ। ਉਹ ਚਾਹੁੰਦੇ ਨੇ ਕੰਮ ਕਮਿਸ਼ਨਰ ਕਰੇ ਤੇ ਪੈਸੇ ਉਹ ਖਾਣ।
ਉਹਨਾਂ ਦਾ ਵੋਟਾਂ ਨਾਲ, ਪਾਰਟੀ ਦੇ ਅਕਸ ਨਾਲ ਕੋਈ ਵਾਹ ਵਾਸਤਾ ਨਹੀਂ। ਉਹਨਾਂ ਦਾ ਵਾਸਤਾ ਆਪਣੀ ਜੇਬ ਨਾਲ ਹੈ। ਸਰ, ਜੇ ਤੁਹਾਨੂੰ ਮੇਰੀ ਕਾਰਜਸ਼ੈਲੀ ਪਸੰਦ ਨਹੀਂ, ਭਾਵੇਂ ਮੇਰੀ ਬਦਲੀ ਕਰ ਦਿਓ, ਮੈਨੂੰ ਕੋਈ ਗਿਲਾ ਨਹੀਂ। ਮੈਂ ਤੁਹਾਡੀ ਗੱਲ ਮੰਨ ਸਕਦਾ, ਪਰ ਜਿਹੜਾ ਮੇਰੇ ਅਹੁਦੇ ਨੂੰ ਵੇਚੇ ਉਹ ਮੈਨੂੰ ਮਨਜ਼ੂਰ ਨਹੀਂ। ਟੰਡਨ ਸਾਹਿਬ ਦੀ ਬੋਲਚਾਲ ਦਾ ਸਲੀਕਾ ਬਹੁਤ ਵਧੀਆ ਰਿਹਾ। ਮੈਂ ਇੰਨੀ ਗੱਲ ਕਹਿ ਕੇ ਆ ਗਿਆ। ਮੈਂ ਕੰਧ ਤੇ ਲਿਖਿਆ ਪੜ੍ਹ ਲਿਆ ਸੀ। ਟੰਡਨ ਸਾਹਿਬ ਨੂੰ ਮਿਲਣ ਤੋਂ ਬਾਅਦ ਹੁਣ ਅਕਾਲੀਆਂ ਦੀ ਵਾਰੀ ਸੀ। ਕੈਪਟਨ ਕਮਲਜੀਤ ਸਿੰਘ, ਜੋ ਟੌਹੜਾ ਸਾਹਿਬ ਦੇ ਬਾਦਲ ਸਰਕਾਰ ਨਾਲੋਂ ਵੱਖ ਹੋਣ ਕਰਕੇ ਉਹ ਪਟਿਆਲਾ ਜ਼ਿਲ੍ਹਾ ਦੇ ਨਵੇਂ-ਨਵੇਂ ਟੌਹੜਾ ਬਣੇ ਸਨ। ਭਾਵ ਉਹ ਚਾਹੁੰਦੇ ਸੀ ਕਿ ਹੁਣ ਪਟਿਆਲਾ ਜ਼ਿਲ੍ਹੇ ਵਿੱਚ ਉਹਨਾਂ ਦੇ ਇਸ਼ਾਰੇ ਬਿਨਾਂ ਪੱਤਾ ਨਾ ਝੁੱਲੇ। ਕੁਝ ਚਲਾਕ ਲੂੰਬੜ ਚਾਲਾਂ ਖੇਡਣ ਵਾਲੇ ਅਕਾਲੀ ਨੇਤਾ ਪਿੱਛੇ ਰਹਿ ਕੇ ਹੇਠਲੇ ਪੱਧਰ ਦੇ 5-7 ਬੰਦਿਆਂ ਦਾ ਡੈਪੂਟੇਸ਼ਨ ਮੁੱਖ ਮੰਤਰੀ ਕੋਲ ਮੇਰੇ ਖਿਲਾਫ ਭੇਜ ਦਿੰਦੇ। ਸੀਐਮ ਅੱਗੇ ਉਹਨਾਂ ਨੂੰ ਕੈਪਟਨ ਕਮਲਜੀਤ ਕੋਲ ਮਸਲੇ ਦੇ ਹੱਲ ਲਈ ਭੇਜ ਦਿੰਦਾ। ਇੱਕ ਕਹਾਵਤ ਹੈ, ਭੌਂਦੂ ਗਿਆ ਵਲੈਤੀ ਆਇਆ, ਨਾ ਕੁਝ ਕੱਢਿਆ ਨਾ ਕੁਝ ਪਾਇਆ। ਮਾਣਯੋਗ ਕੋਹਲੀ ਸਾਹਿਬ ਸੱਤਾਹੀਨ ਹੋ ਗਏ। ਮਨਮੋਹਨ ਸਿੰਘ ਬਜਾਜ ਆਟੇ ਦਾ ਸ਼ੀਂਹ ਬਣ ਗਿਆ। ਅਜੇ ਕੋਹਲੀ ਸਾਹਿਬ ਦਾ ਇਹ ਫਾਇਦਾ ਸੀ ਕਿ ਸਾਡਾ ਸੱਤਾ ਦਾ ਕੇਂਦਰ ਸਾਂਝਾ ਸੀ। ਜਦੋਂ ਕੋਈ ਮਸਲਾ ਉੱਠਦਾ, ਟੌਹੜਾ ਸਾਹਿਬ ਸੁਲਝਾ ਦਿੰਦੇ। ਕੋਹਲੀ ਦਿਲ ਦਾ ਸਾਫ਼, ਬੋਲ ਪੜਾਕ ਜ਼ਰੂਰ ਸੀ। ਨਵੇਂ ਖਿਡਾਰੀ ਕੁਝ ਜ਼ਿਆਦਾ ਭੂਤਰੇ ਹੋਏ ਸੀ, ਜਿਵੇਂ ਤਾਜ਼ਾ ਤਾਜ਼ਾ ਬਣਿਆ ਮੁੱਲਾ ਮਸੀਤ ਵਿੱਚ ਉੱਚੀ ਉੱਚੀ ਬੋਲ ਕੇ ਨਮਾਜ਼ ਪੜ੍ਹਦਾ ਹੈ। ਸਾਰੇ ਨਮਾਜ਼ੀਆਂ ਤੇ ਹਾਜੀਆਂ ਦਾ ਗੁਰੂ ਕੈਪਟਨ ਸਾਹਿਬ ਸੀ। ਉਹਨਾਂ ਦੀ ਚੰਗੀ ਮੰਦੀ ਸੁਣਨੀ ਪੈਂਦੀ ਸੀ। ਉਹਨਾਂ ਨੇ ਜ਼ਿਲ੍ਹੇ ਵਿੱਚ ਆਪਣਾ ਗਲਬਾ ਜਮਾਉਣ ਲਈ ਪਹਿਲੀ ਸੱਟੇ ਡੀਸੀ ਦੀ ਬਦਲੀ ਕਰਵਾਈ। ਐਸਐਸਪੀ ਦੀ ਬਦਲੀ ਤਿਆਰ ਸੀ ਤੇ ਮੇਰੀ ਬਦਲੀ ਲਈ ਮਨਸੂਬੇ ਚੱਲ ਰਹੇ ਸੀ। ਢੀਂਡਸਾ ਸਾਹਿਬ ਕਰਕੇ ਮੈਨੂੰ ਹੌਲੀ-ਹੌਲੀ ਹੱਥ ਪਾਉਣ ਦੀ ਯੋਜਨਾ ਬਣਾ ਰਹੇ ਸੀ। ਉਂਝ ਕੈਪਟਨ ਕਮਲਜੀਤ ਸਿੰਘ ਨਿੱਜੀ ਤੌਰ ਤੇ ਮੇਰੇ ਨਾਲ ਮੋਹ ਪਿਆਰ ਰੱਖਦੇ ਸੀ। ਉਹ ਪਹਿਲਾਂ ਵੀ ਡੀਸੀ ਵਾਲੇ ਕਈ ਕੰਮ ਮੈਨੂੰ ਕਹਿੰਦੇ, ਨਾਲ ਆਖਦੇ, "ਓਏ ਸਿੱਧੂ ਯਾਰ, ਤੂੰ ਮੇਰਾ ਸੁਨੇਹਾ ਲਾ ਦੇਣਾ ਤੇਰੇ ਡੀਸੀ ਨੂੰ।" ਮੈਂ ਉਹਨਾਂ ਦੇ ਕੰਮ ਕਰਕੇ ਖੁਸ਼ ਹੁੰਦਾ, ਕਿਉਂਕਿ ਉਹਨਾਂ ਦੇ ਜ਼ਿਆਦਾ ਕੰਮ ਜਾਇਜ਼ ਤੇ ਹੋਣ ਵਾਲੇ ਹੁੰਦੇ। ਉਹ ਖੁਦ ਭ੍ਰਿਸ਼ਟ ਨਹੀਂ ਸਨ ਤੇ ਭ੍ਰਿਸ਼ਟਾਚਾਰ ਦੇ ਉਲਟ ਸਨ, ਪਰ ਰਾਜਨੀਤਿਕ ਲੋਕ ਰਾਜਨੀਤੀ ਪਿੱਛੇ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਨੇ। ਬੰਦੇ ਆਪਣੇ ਨਾਲ ਜੋੜਨ ਵਾਸਤੇ ਕਈ ਵਾਰੀ ਜਾਣਦੇ ਹੋਏ ਵੀ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ। ਇੱਕ ਦਿਨ ਕੈਪਟਨ ਕਮਲਜੀਤ ਸਿੰਘ ਸਰਕਟ ਹਾਊਸ ਵਿੱਚ ਆਏ ਸੀ। ਸਾਬਕਾ ਡੀਸੀ ਪਟਿਆਲਾ ਸਰਦਾਰ ਅਮਰਜੀਤ ਸਿੰਘ ਸਿੱਧੂ, ਜੋ ਬਾਦਲ ਸਾਹਿਬ ਦੇ ਨੇੜੇ ਸਨ, ਉਹ ਵੀ ਸਰਕਟ ਹਾਊਸ ਵਿੱਚ ਬੈਠਾ ਸੀ। ਮੈਂ ਕੈਪਟਨ ਸਾਹਿਬ ਦੇ ਨਾਲ ਬੈਠਾ ਸੀ ਤੇ ਮੈਥੋਂ ਅੱਗੇ ਸੋਫੇ ਤੇ ਸਰਦਾਰ ਅਮਰਜੀਤ ਸਿੰਘ ਸਿੱਧੂ ਬੈਠਾ ਸੀ। ਕੈਪਟਨ ਸਾਹਿਬ ਬੋਲੇ, "ਓ ਸਿੱਧੂ ਯਾਰ, ਤੂੰ ਬੰਦਾ ਵਧੀਆ, ਸਾਨੂੰ ਤੇਰੀ ਲੋੜ ਹੈ। ਹੁਣ ਤਕੜੇ ਹੋ ਕੇ ਕੰਮ ਕਰਨਾ ਮੇਰੇ ਵੀਰ। ਪਟਿਆਲਾ ਦੀ ਪਾਰਲੀਮੈਂਟ ਸੀਟ ਜਿਹਦੇ ਲਈ ਬਾਦਲ ਸਾਹਿਬ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ, ਤੁਹਾਡੇ ਵਰਗੇ ਅਫਸਰਾਂ ਦੀ ਲੋੜ ਹੈ। ਕੁਝ ਪਟਿਆਲੇ ਦੇ ਭਾਪੇ ਸੀਐਮ ਸਾਹਿਬ ਦੀ ਕੋਠੀ ਤੀਜੇ ਦਿਨ ਜਾ ਕੇ ਤੇਰੀ ਬਦਲੀ ਦੀ ਸਿਫਾਰਿਸ਼ ਕਰਦੇ ਨੇ ਕਿ ਸਿੱਧੂ ਅਕਾਲੀਆਂ ਦਾ ਕੰਮ ਨਹੀਂ ਕਰਦਾ।" ਮੈਂ ਕਿਹਾ, "ਜੀ, ਟੰਡਨ ਸਾਹਿਬ ਕਹਿੰਦੇ ਭਾਜਪਾਈਆਂ ਦੇ ਕੰਮ ਨਹੀਂ ਕਰਦਾ। ਸਰ, ਇਹ ਦੱਸੋ ਹੋਰ ਮੈਂ ਕਿਹਦੇ ਕੰਮ ਕਰਦਾ? ਸ਼ਹਿਰ ਦੇ ਲੋਕ ਖੁਸ਼ ਨੇ, ਪੈਸੇ ਮੈਂ ਕਿਸੇ ਤੋਂ ਲੈਂਦਾ ਨਹੀਂ, ਹੋਰ ਮੈਂ ਕੀ ਕਰਾਂ ਸਰ?"
ਕੈਪਟਨ ਸਾਹਿਬ ਬੋਲੇ, ਯਾਰ ਆ 6 ਮਹੀਨੇ ਜ਼ਮੀਰ ਮਾਰ ਲੈ, ਜੋ ਕਹਿੰਦੇ ਨੇ ਜਿਵੇਂ ਕਹਿੰਦੇ ਨੇ ਕਰੀ ਚੱਲ। ਸਿਆਸਤ ਆ, ਕੀ ਕਰੀਏ, ਮੇਰਾ ਜੀ ਨਹੀਂ ਕਰਦਾ ਤੈਨੂੰ ਇੰਜ ਕਹਿਣ ਨੂੰ, ਪਰ ਕਹਿਣਾ ਪੈਂਦਾ। ਮੈਂ ਇੱਕਦਮ ਖੜ੍ਹਾ ਹੋ ਗਿਆ, ਸਰ ਮੇਰੀ ਬਦਲੀ ਅੱਜ ਹੀ ਕਰ ਦਿਓ, ਮੈਂ ਜ਼ਮੀਰ ਮਾਰ ਕੇ ਨੌਕਰੀ ਨਹੀਂ ਕਰਨੀ, ਜੇ ਜ਼ਮੀਰ ਇੱਕ ਵਾਰੀ ਮਰ ਗਈ ਮੁੜ ਕੇ ਜਾਗਣੀ ਨਹੀਂ। ਕੈਪਟਨ ਸਾਹਿਬ ਨੇ ਇੱਕ ਪਾਸਿਓਂ ਮੇਰੀ ਬਾਂਹ ਫੜ ਲਈ, ਇੱਕ ਪਾਸੇ ਤੋਂ ਸਰਦਾਰ ਅਮਰਜੀਤ ਸਿੰਘ ਸਿੱਧੂ ਨੇ। ਉਹ ਦੋਵੇਂ ਕਹੀ ਜਾਣ, ਉਹ ਮੇਰੇ ਯਾਰ ਬੈਠ ਤਾਂ ਜਾ, ਖੜ੍ਹਾ ਕਾਹਨੂੰ ਹੋ ਗਿਆ। ਮੈਂ ਫਿਰ ਬੈਠ ਗਿਆ, ਪਰ ਕਿਹਾ, ਸਰ ਮੈਂ ਤੁਹਾਡਾ ਅਹਿਸਾਨਮੰਦ ਹੋਵਾਂਗਾ, ਹੁਣ ਮੈਨੂੰ ਬਦਲ ਦਿਓ। ਜ਼ਮੀਰ ਮਾਰਨ ਵਾਲੀ ਗੱਲ ਉਹਨਾਂ ਕੋਲੋਂ ਸਹਿਜ ਸੁਭਾਅ ਨਿਕਲ ਗਈ ਸੀ। ਉਹ ਕਹਿੰਦਾ, ਕਿਉਂ, ਜੇ ਅਸੀਂ ਨਾ ਬਦਲਣਾ ਹੋਵੇ ਫੇਰ? ਮੈਂ ਕਿਹਾ, ਸਰ ਜਿਸ ਔਰਤ ਦੇ ਸਹੁਰੇ ਉਸ ਦੀ ਸੱਸ, ਦਰਾਣੀ, ਜਠਾਣੀ, ਨਣਦ, ਦਿਓਰ, ਜੇਠ ਸਾਰੇ ਉਲਟ ਹੋਣ, ਉਹ ਸੋਚਦੀ ਹੈ ਕਿ ਮੇਰਾ ਖਸਮ ਤਾਂ ਮੇਰੇ ਨਾਲ ਹੈ, ਪਰ ਜੇਕਰ ਉਸ ਦਾ ਖਸਮ ਵੀ ਉਸ ਦੇ ਉਲਟ ਹੋ ਜਾਵੇ ਤਾਂ ਉਹ ਜਾਂ ਤਾਂ ਨਹਿਰ ਵਿੱਚ ਛਾਲ ਮਾਰੂ ਜਾਂ ਫਿਰ ਪੇਕੇ ਚਲੀ ਜਾਊ। ਹੁਣ ਮੇਰੀ ਹਾਲਤ ਵੀ ਇਹੋ ਜਿਹੀ ਬਣੀ ਹੋਈ ਹੈ, ਸਾਰੇ ਚੋਰ ਠੱਗ ਮੇਰੇ ਉਲਟ, ਕਿਉਂਕਿ ਮੈਂ ਉਹਨਾਂ ਦੇ ਕੁਝ ਹੱਥ ਪੈਰ ਨਹੀਂ ਲੱਗਣ ਦਿੰਦਾ। ਹੁਣ ਤੁਸੀਂ ਵੀ ਕਹਿ ਦਿੱਤਾ ਕਿ ਜ਼ਮੀਰ ਮਾਰ ਕੇ ਛੜੇ ਜੇਠ ਯਾਨੀ ਨਵੇਂ ਹਲਕਾ ਇੰਚਾਰਜ ਨਾਲ ਰਹਿਣ ਲੱਗ ਜਾ। ਹੁਣ ਮੇਰੇ ਲਈ ਬਦਲੀ ਹੀ ਸਭ ਤੋਂ ਵਧੀਆ ਬਦਲ ਹੈ। ਜੇ ਤਾਂ ਮੈਂ ਇਸ ਪੋਸਟ ਦਾ ਮੁੱਲ ਵੱਟਣਾ ਹੁੰਦਾ ਫਿਰ ਤਾਂ ਕੈਪਟਨ ਸਾਹਿਬ ਨੂੰ ਵਾਸਤੇ ਪਾ ਕੇ ਕਹਿੰਦਾ, ਨਾ ਮਾਰ ਬਾਲਮਾ ਪੇਕੇ ਤੱਤੜੀ ਦੇ ਦੂਰ। ਅਸਾਂ ਤਾਂ ਅੱਗੋਂ ਸੁਣਾਤਾ, ਪੇਕੇ ਜਾ ਕੇ ਮੜਕ ਨਾ ਲਾਉਣਾ, ਵਿਆਸਾਂ ਨੀ ਕਨੌੜ ਝੱਲਣੀ। ਉਹਨਾਂ ਨੇ ਮੇਰੀ ਵੇਦਨਾ ਸਮਝ ਲਈ, ਕਿਹਾ ਕੋਈ ਨਹੀਂ, ਫਿਰ 2-3 ਦਿਨ ਉਡੀਕ ਕਰ। 3 ਦਿਨਾਂ ਵਿੱਚ ਹੀ ਮੇਰੀ ਬਦਲੀ ਹੋ ਗਈ। ਪਾਰਲੀਮੈਂਟ ਦੀਆਂ ਚੋਣਾਂ ਵਿੱਚ ਅਕਾਲੀ ਪਟਿਆਲਾ ਪਾਰਲੀਮੈਂਟ ਦੀ ਸੀਟ ਹਾਰ ਗਏ। ਕੈਪਟਨ ਸਾਹਿਬ ਨੂੰ ਪਟਿਆਲੇ ਦੀ ਪਾਰਲੀਮੈਂਟ ਦੀ ਸੀਟ ਦਾ ਚੋਣ ਇੰਚਾਰਜ ਬਣਾਇਆ ਗਿਆ। ਉਹ ਬਹੁਤ ਦਮਖਮ ਨਾਲ ਲੜੇ, ਪਰ ਪਾਰਟੀ ਵਿੱਚ ਫੁੱਟ ਸੀ। ਕੈਪਟਨ ਸਾਹਿਬ ਦਾ ਚੋਣਾਂ ਦੌਰਾਨ ਮੈਨੂੰ ਫੋਨ ਆਇਆ, ਸਿੱਧੂ ਸਾਹਿਬ ਕੀ ਹਾਲ ਹੈ? ਮੈਂ ਜਵਾਬ ਵਿੱਚ ਬਹੁਤ ਅੱਛਾ ਕਿਹਾ। ਉਹਨਾਂ ਨੇ ਮੈਨੂੰ ਪੁੱਛਿਆ ਕਿ ਮੈਂ ਨਾਰਾਜ਼ ਤਾਂ ਨਹੀਂ? ਮੈਂ ਕਿਹਾ ਜੀ ਬਿਲਕੁਲ ਨਹੀਂ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਉਹਨਾਂ ਦੀ ਦਿਲੋਂ ਇਮਾਨਦਾਰ ਨੇਤਾ ਹੋਣ ਕਰਕੇ ਕਦਰ ਤੇ ਸਤਿਕਾਰ ਕਰਦਾ, ਮੇਰੇ ਲਈ ਕੋਈ ਸੇਵਾ ਦੱਸੋ। ਉਹਨਾਂ ਨੇ ਮੈਨੂੰ ਕਿਸੇ ਨਿੱਜੀ ਬੰਦੇ ਦੇ ਘਰ ਮਿਲਣ ਲਈ ਕਿਹਾ। ਮੈਂ ਸਹੀ ਸਮੇਂ ਤੇ ਸਥਾਨ ਤੇ ਪੁੱਜ ਗਿਆ। ਉਹਨਾਂ ਨੇ ਮੈਨੂੰ ਲਹਿਰਾ ਤੇ ਸੁਨਾਮ ਹਲਕਿਆਂ ਵਿੱਚ ਮਦਦ ਕਰਨ ਲਈ ਵਾਸਤਾ ਪਾਇਆ। ਮੈਂ ਉਹਨਾਂ ਦੀ ਮਦਦ ਆਪਣੇ ਢੰਗ ਤਰੀਕੇ ਨਾਲ ਕਰਨ ਦਾ ਵਿਸ਼ਵਾਸ ਦਵਾਇਆ ਤੇ ਮਦਦ ਕੀਤੀ ਵੀ। ਅਕਾਲੀ ਭਾਜਪਾ ਗੱਠਜੋੜ ਪਟਿਆਲਾ ਸੀਟ ਹਾਰ ਗਿਆ। ਮੇਰੀ ਸਭ ਤੋਂ ਵੱਡੀ ਸਿਫਾਰਸ਼ ਮੇਰਾ ਲੋਕਾਂ ਵਿੱਚ ਅਸਰ ਰਸੂਖ ਤੇ ਕਿਰਦਾਰ ਸੀ। ਮੇਰਾ ਕਸੂਰ ਰਿਸ਼ਵਤਖੋਰੀ ਖਿਲਾਫ ਝੰਡਾ ਖੜ੍ਹਾ ਰੱਖਣਾ ਸੀ। ਆਮ ਲੋਕਾਂ ਦੇ ਜਿਨ੍ਹਾਂ ਦੀ ਕੋਈ ਸਿਫਾਰਸ਼ ਨਾ ਹੁੰਦੀ, ਕੰਮ ਜਾਇਜ਼ ਹੁੰਦਾ, ਮੈਂ ਬਿਨਾਂ ਜਾਣੇ ਪਹਿਚਾਣੇ ਹੀ ਉਹਨਾਂ ਦਾ ਮਦਈ ਬਣ ਜਾਂਦਾ। ਲੋਕਾਂ ਦੇ ਕੰਮ ਮੁਫਤ ਬਿਨਾਂ ਅਹਿਸਾਨ ਕੀਤੇ ਕਰੇ ਸਨ। ਅਨੇਕਾਂ ਮੁੰਡੇ ਘਰੋਂ ਬੁਲਾ ਕੇ ਨੌਕਰ ਲਾਏ ਸੀ। ਇਹ ਕੁਦਰਤ ਦੀ ਬਖਸ਼ਿਸ਼ ਸੀ। ਉਹਨਾਂ ਦੇ ਭਾਗਾਂ ਵਿੱਚ ਨੌਕਰੀ ਲਿਖੀ ਸੀ, ਮੈਂ ਵਸੀਲਾ ਬਣਨਾ ਸੀ, ਪਰ ਫਿਰ ਵੀ ਲੋਕ ਨੌਕਰੀ ਦੇਣ ਦਾ ਅਹਿਸਾਨ ਬਹੁਤ ਦੇਰ ਤੱਕ ਮੰਨਦੇ ਨੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।